ਵੀਲਰ ਟਰੱਕਿੰਗ ਇੱਕ ਕੰਪਨੀ ਆ ਜਿਨ੍ਹਾਂ ਨੇ ਹੁਣ ਪੈਂਹਠ ਹਜ਼ਾਰ ਡਾਲਰ ਦਾ ਸੈਟਲਮੈਂਟ ਕੀਤਾ ਆ E E O C ਦੇ ਨਾਲ, ਰਿਲੀਜੀਅਸ ਡਿਸਕ੍ਰਿਮੀਨੇਸ਼ਨ ਸੂਟ।
ਹੂੰ
ਸੋ ਇਹ ਖਬਰ ਤੁਹਾਡੇ ਨਾਲ ਤਾਂ ਅਸੀਂ ਸਾਂਝੀ ਕਰ ਰਹੇ ਹਾਂ ਕਿ ਪਿਛਲੇ ਹਫ਼ਤਿਆਂ ਦੇ ਦੌਰਾਨ ਅਹ, ਸਾਨੂੰ ਇੱਕ ਵਾਰੀ ਕਿਸੇ ਵੀਰ ਨੇ ਕਾਲ ਕੀਤੀ ਸੀ, ਭਈ ਮੈਂ ਇੱਕ ਵੇਅਰ ਹਾਊਸ 'ਚ ਅਹ, ਸਮਾਨ ਦੇਣ ਗਿਆ ਤੇ ਉੱਤੇ ਉਹਨੇ ਲਿਖ ਕੇ ਲਾਇਆ ਸੀ "ਨੋ ਸਿੰਘ is allowed", ਜਾਂ ਹੋਰ ਵੀ ਇਦਾਂ ਦੀਆਂ ਕਈ ਵਾਰੀ ਅਹ, ਆਪਾਂ ਇਨਸੀਡੈਂਟ ਸੁਣੀਆਂ ਆ। ਸੋ ਆਪਾਂ ਰੌਲਾ ਪਾ ਕੇ ਹਟ ਜਾਂਦੇ ਆ। ਸੋ ਜੇ ਤੁਸੀਂ ਲਾ ਸੂਟ ਫਾਈਲ ਕਰੋ ਤਾਂ ਨੈਚੁਰਲੀ ਫਿਰ ਉਹਨਾਂ ਨੂੰ ਜਿਹੜੀ ਨਾਨੀ ਆ ਉਹ ਯਾਦ ਆ ਜਾਂਦੀ ਆ। ਇਦਾਂ ਹੀ ਇੱਕ ਵੀਲਰ ਟਰੱਕਿੰਗ ਕੰਪਨੀ ਆ ਮਿਸ਼ੀਗਨ ਦੇ ਵਿੱਚ, ਉਹਨਾਂ ਨੇ ਇੱਕ ਕ੍ਰਿਸਚੀਅਨ ਮੂਲ ਦੇ ਜੋ ਟਰੱਕਰ ਸੀਗਾ, EMPLOYEE ਸੀਗਾ, ਆ ਉਹਨੂੰ ਜਿਹੜੇ ਰੇਸ਼ੀਅਲ ਸਲਰ ਯੂਜ਼ ਕੀਤੇ ਸੀ, ਜਿੱਦਾਂ ਗਲਤ ਸ਼ਬਦਾਵਲੀ ਯੂਜ਼ ਕੀਤੀ ਸੀ। ਚਾਰਲਸ ਆਰ ਲਿੰਚ ਥ੍ਰੀ, ਉਹ ਤੋਰਾ ਆਬਜ਼ਰਵੈਂਟ ਕ੍ਰਿਸਚੀਅਨਟੀ ਨੂੰ ਬਿਲੋਂਗ ਕਰਦਾ ਹੈ ਤੇ ਵੀਲਰ ਕੰਪਨੀ ਲਈ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਇੱਕੀ ਤਾਈਂ ਕੰਮ ਕਰਦਾ ਸੀ ਸ਼ੈਫੀਲਡ ਓਹਾਇਓ ਆਫਿਸ ਦੇ ਵਿੱਚ। ਤੇ ਉਹਨੇ ਇਹ ਕਿਹਾ ਵੀ ਮੈਂ ਮਿਡਲ ਈਸਟਰਨ ਤੇ ਇਜ਼ਰਾਈਲੀ ਡਿਸੈਂਟ ਤੋਂ ਆ, ਹਨਾ, ਤੇ ਕਹਿੰਦਾ ਵੀ ਮੈਨੂੰ ਹਮੇਸ਼ਾ ਹੀ ਅਹ, ਓਸਾਮਾ ਬਿਨ ਲਾਦਨ ਕਹਿ ਕੇ ਉਹ ਪੁਕਾਰਦੇ ਸੀ, ਅਹ, ਅਹ, ਜਿੱਦਾਂ ਕਈ ਵਾਰੀ ਸਿੱਖਾਂ ਨੂੰ ਨਹੀਂ ਕਹਿ ਦਿੰਦੇ ਹੈਗੇ।
ਜੀ। ਦੇਖ ਲਓ।
ਸੋ ਉਹ ਕਹਿੰਦਾ ਵੀ ਮੈਂ ਆਪਣੇ EMPLOYER ਨੂੰ ਬਾਰ-ਬਾਰ ਰਿਪੋਰਟ ਕੀਤਾ ਵੀ ਇਹ ਮੇਰੀ ਹਰਾਸਮੈਂਟ ਕਰਦੇ ਹੈਗੇ ਆ, ਜਿਹੜੇ ਕੰਮ ਕਰਦੇ ਆ, ਇਹਨਾਂ ਨੂੰ ਅਹ, ਜਿਹੜਾ ਆ ਕੁਝ ਵਾਰਨਿੰਗ ਦਿਓ। Philadelphia District Office of Regional Attorney Debra Lawrence ਨੇ ਇਹ ਕਿਹਾ। ਸੋ E E O C ਜਿਹੜੀ ਆ, ਉਹਨਾਂ ਨੇ ਇਹ ਪੂਰੀ ਇਨਵੈਸਟੀਗੇਸ਼ਨ ਕੀਤੀ।
ਹੂੰ, ਹੂੰ, ਹੂੰ।
ਉਹਨਾਂ ਦੇ ਬਾਅਦ ਜਿਹੜਾ ਆ ਅਹ, ਉਹਨਾਂ ਨੇ ਫਾਈਂਡ ਆਊਟ ਕੀਤਾ ਇਹ ਬਿਲਕੁਲ ਸਹੀ ਸੀ। ਤੇ ਅਹ, ਹੁਣ ਜਿਹੜੀ ਅਹ, ਕਿਉਂਕਿ ਲਾ ਸੂਟ ਹੋਇਆ, ਇਹ ਪਤਾ ਨਹੀਂ ਕਿੱਡਾ ਵੱਡਾ ਹੋਣਾ ਸੀ। ਅਲਟੀਮੇਟਲੀ ਫਿਰ ਉਹ ਕੰਪਨੀ ਨੇ ਅਹ, ਉਹਦੇ ਨਾਲ ਜਿਹੜੀ ਸੈਟਲਮੈਂਟ ਕਰ ਲਈ। ਅਹ, ਜਿਹੜੀ ਵੀਲਰ ਕੰਪਨੀ ਆ, ਉਹ ਚਾਲੀ ਹਜ਼ਾਰ ਡਾਲਰ ਬੈਕ ਪੇ, ਕਿਉਂਕਿ ਉਹ ਉਹਨੂੰ ਕੰਮ ਤੋਂ ਅਹ, ਛੱਡਣਾ ਪਿਆ ਇਸੇ ਕਰਕੇ ਵੀ ਉਹਨੂੰ ਹਰਾਸ ਕਰਦੇ ਸੀ, ਤੇ ਪੱਚੀ ਹਜ਼ਾਰ ਡਾਲਰ ਇਮੋਸ਼ਨਲ ਡਿਸਟ੍ਰੈਸ ਕਰਕੇ, ਟੋਟਲ ਪੈਂਹਠ ਹਜ਼ਾਰ ਡਾਲਰ ਦੇ ਵਿੱਚ ਜਿਹੜੀ ਆ ਇਹ ਸੈਟਲਮੈਂਟ ਹੋਈ ਹੈਗੀ।
ਬਿਲਕੁਲ। ਅ, ਸੋ ਅ, ਠੀਕ ਆ, ਜਦੋਂ ਤੁਹਾਡੇ ਨਾਲ ਹੁੰਦਾ ਤੁਸੀਂ ਇਸ਼ੂ ਨੂੰ ਚੱਕਦੇ ਆ, ਗੁੱਡ ਥਿੰਗ ਆ, ਚਲੋ ਚੰਗੀ ਗੱਲ ਆ, ਪਰ ਇਹ ਤੋਂ ਇਹ ਸਬਕ ਲੈਣਾ ਚਾਹੀਦਾ ਵੀ ਭਾਈ ਕਾਨੂੰਨੀ ਰਾਹ ਵੀ ਜਿਹੜਾ ਉਹ ਅਪਣਾਉਣਾ ਚਾਹੀਦਾ ਆ ਤੇ ਇਹ ਉਨੀ ਦੇਰ ਤੱਕ ਹਟਣੀ ਨਹੀਂ ਆ ਜਿੰਨੀ ਦੇਰ ਤੱਕ ਅ, ਅਗਲਿਆਂ ਨੂੰ ਲੀਗਲੀ ਜਿਹੜਾ ਤੁਸੀਂ ਨਹੀਂ ਕਰਦੇ।
ਹਾਂਜੀ। ਹੂੰ। ਜੀ।
ਉਹ ਮਾਫੀ ਮੰਗ ਕੇ ਜਿੱਦਾਂ ਉੱਥੇ ਚ- ਚੱਲਣਾ ਹੈਗਾ ਆ, ਮਾਫੀ ਮੰਗ ਲਓ, ਨਹੀਂ ਜੀ ਸਾਨੂੰ ਨਹੀਂ ਸੀ ਪਤਾ ਜੀ ਇਦਾਂ ਆ, ਪਰ ਉਸ ਦਾ ਭੁਗਤਾਨ ਜਿਹੜਾ ਉਹ ਅ, ਅ, ਜਿਹੜੇ ਆ ਉਹ ਜ਼ਰੂਰ ਉਹਨਾਂ ਤੋਂ ਕਰਵਾਉਣਾ ਪੈਣਾ ਆ। ਅਗਲਿਆਂ ਨੂੰ ਹੁਣ ਟ੍ਰੇਨਿੰਗ ਵੀ ਦੇਣੀ ਪਊਗੀ, ਉਹ ਵੀ ਮੈਂਡੇਟ ਵੇਖਿਓ ਕਰਨਾ ਆ, ਨਹੀਂ ਤਾਂ ਕੰਪਨੀ ਬੰਦ ਹੋਊਗੀ। ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਕਰਨੀਆਂ ਪੈਣੀਆਂ। ਨਾਲੇ ਸੈਟਲਮੈਂਟ ਆ, ਹਜ਼ਾਰਾਂ ਹੀ ਡਾਲਰ ਦੇਣੇ ਕੋਈ ਸੌਖਾ ਕੰਮ ਥੋੜੀ ਹੁੰਦਾ ਆ, ਨਾਲੇ ਕੰਪਨੀ ਜਿਹੜੀ ਉਹ ਬਦਨਾਮ ਹੁੰਦੀ ਆ ਉਹ ਸਾਰੇ ਜਿਹੜੇ ਉਹ ਮਾਮਲੇ ਦੇ ਵਿੱਚ। ਸੋ ਇਹ ਜ਼ਰੂਰੀ ਆ ਅ, ਵੀ ਇਦਾਂ ਦਾ ਅ, ਜਿਹੜਾ ਕੰਮ ਆ ਉਹ ਅ, ਅ, ਤੁਹਾਨੂੰ ਕਾਨੂੰਨੀ ਜਿਹੜੀ ਚਾਰਾਜੋਈ ਆ ਉਹ ਵੀ ਨਾਲ ਦੇ ਨਾਲ ਕਰਨ ਦੀ ਜ਼ਰੂਰਤ ਹੈਗੀ ਆ।
ਅਗਲੀ ਜਿਹੜੀ ਟਰੱਕਿੰਗ ਦੇ ਨਾਲ ਹੀ F M C S A ਦੇ ਨਵੇਂ ਜਿਹੜੇ ਐਕਟਿੰਗ ਲੀਡਰ ਆ, ਉਹ ਐਲਾਨੇ ਗਏ ਆ। ਵਿਨ ਵਾਈਟ ਇਹ F M C S A ਦੇ ਨਵੇਂ ਐਕਟਿੰਗ ਲੀਡਰ ਹੋਣਗੇ ਤੇ ਕਹਿੰਦੇ ਵੀ ਜਿਹੜਾ D O T ਦੀ A I effort ਆ, ਉਸ ਨੂੰ ਇਸ ਟਾਈਮ ਇਹ ਲੀਡ ਕਰ ਰਹੇ ਹੈਗੇ ਆ। ਪੱਚੀ ਜੂਨ ਨੂੰ ਆਈ ਜਿਹੜੀ ਸਟੇਟਮੈਂਟ ਦੇ ਵਿੱਚ ਟਰਾਂਸਪੋਰਟੇਸ਼ਨ ਸਕੱਤਰ ਪੀਟ ਬੁਟੀਜੇਜ ਉਹਨਾਂ ਨੇ ਅਨਾਉਂਸ ਕੀਤਾ ਅ, ਵੀ ਉਹਨਾਂ ਦੇ ਦੁਆਰਾ ਜਿਹੜੇ ਵਾਈਟ ਆ, ਉਹਨਾਂ ਨੂੰ ਅਪੁਆਇੰਟ ਕੀਤਾ ਗਿਆ ਹੈ ਡਿਪਟੀ ਐਡਮਿਨਿਸਟ੍ਰੇਟਰ ਤੇ acting administrator of F M C S A. White ਕਹਿੰਦੇ ਵੀ ਬਾਈਡਨ ਪ੍ਰਸ਼ਾਸਨ ਦਾ ਦੋ ਹਜ਼ਾਰ ਇੱਕੀ ਤੋਂ ਅ, ਹਿੱਸਾ ਨੇ ਤੇ D O T ਦੇ ਐਕਟਿੰਗ ਚੀਫ ਨੇ ਆਰਟੀਫੀਸ਼ੀਅਲ ਇੰਟੈਲੀਜੈਂਸ ਆਫੀਸਰ ਦੇ ਉੱਤੇ। ਵਾਈਟ ਹਾਊਸ ਦਾ ਐਗਜ਼ੈਕਟਿਵ ਆਰਡਰ ਚੌਦਾਂ ਹਜ਼ਾਰ ਇੱਕ ਸੌ ਦਸ ਜਿਹੜਾ ਹੈ ਸੀ, ਉਸ ਨੂੰ ਇੰਪਲੀਮੈਂਟ ਕਰਨ ਦੇ ਲਈ ਇਹ ਲੱਗੇ ਹੋਏ ਆ। ਇਸ ਐਗਜ਼ੈਕਟਿਵ ਆਰਡਰ ਦੇ ਤਹਿਤ A I ਦੀ ਜਿਹੜੀ ਵਰਤੋਂ ਆ, ਅ, ਉਸ ਦੀ ਐਡਵਾਂਸਮੈਂਟ ਤੇ ਉਸ ਦੀ ਜਿਹੜੀ ਡਿਵੈਲਪਮੈਂਟ ਆ, ਅ, ਇਸ ਨੂੰ ਟਰਾਂਸਪੋਰਟੇਸ਼ਨ ਦੇ ਵਿੱਚ ਕਿੱਦਾਂ ਵਰਤਿਆ ਜਾਊਗਾ, ਉਸ ਦੇ ਉੱਤੇ ਅ, ਭੂਮਿਕਾ ਜਿਹੜੀ ਉਹ ਨਿਭਾ ਰਹੇ ਹੈਗੇ ਆ। ਸੋ F M C S A ਦੇ ਵਿੱਚ ਤਬਦੀਲੀ ਹੋਈ ਆ, ਪਰ ਅ, ਬਹੁਤੇ ਟਰੱਕਰਸ ਤੇ ਬਹੁਤੇ ਲੋਕ ਇਹ ਜਾਣਦੇ ਆ ਵੀ ਤਬਦੀਲੀਆਂ ਉਤਲੇ ਪਾਸੇ ਹੁੰਦੀਆਂ ਰਹਿੰਦੀਆਂ ਆ, ਪਰ ਉਹਦੇ ਕੰਮਕਾਜ ਦੇ ਵਿੱਚ ਕਿੰਨਾ ਕੁ ਅਸਰ ਜਿਹੜਾ ਉਹ ਪੈਂਦਾ ਆ, ਉਹ ਇੱਕ ਵੱਡੀ ਜਿਹੜੀ ਉਹ ਵੇਖਣ ਵਾਲੀ ਗੱਲ ਹੈਗੀ ਆ। ਬਾਕੀ ਅਸੀਂ ਆਪਣੇ ਸਰੋਤਿਆਂ ਨੂੰ ਵੀ ਸੱਦਾ ਦਿੰਦੇ ਆ, ਤੁਸੀਂ ਵੀ ਦੱਸੋ ਵੀ ਤੁਹਾਡੇ ਹਿਸਾਬ ਦੇ ਨਾਲ ਮਾਰਕੀਟ ਦੇ ਕਿੱਦਾਂ ਦੇ ਹਾਲਾਤ ਜਿਹੜੇ ਉਹ ਚੱਲ ਰਹੇ ਆ, ਅ, ਕੀ ਕੁਝ ਸੁਧਾਰ ਅ, ਅ, ਦੀ ਗੁੰਜਾਇਸ਼ ਤੁਹਾਨੂੰ ਨਜ਼ਰ ਆ ਰਹੀ ਆ, ਠੀਕ ਹੋ ਰਿਹਾ ਹੈ ਕੰਮ ਕਿ ਉਦਾਂ ਹੀ ਆ, ਤੇ ਜਾਂ ਜੇ ਕੀ ਕੀ ਤੁਸੀਂ ਕਰ ਰਹੇ ਆ ਆਪਣੇ ਆਪ ਨੂੰ ਇ- ਇਸ ਮਾਰਕੀਟ ਦੇ ਵਿੱਚ ਸਟੇਬਲ ਰੱਖਣ ਦੇ ਲਈ, ਉਹ ਜਿਹੜੇ ਆਪਣੇ ਵਿਚਾਰ ਜਿਹੜੇ ਉਹ ਜ਼ਰੂਰ ਸ਼ੇਅਰ ਕਰੋ। ਸਟੂਡੀਓ ਦਾ ਨੰਬਰ ਹੈ ਚਾਰ ਜ਼ੀਰੋ ਅੱਠ ਦੋ ਸੱਤ ਦੋ ਪੰਜ ਦੋ ਪੰਜ ਜ਼ੀਰੋ, ਚਾਰ ਜ਼ੀਰੋ ਅੱਠ ਦੋ ਸੱਤ ਦੋ ਪੰਜ ਦੋ ਜ਼ੀਰੋ ਜ਼ੀਰੋ ਦੇ ਉੱਤੇ।